ਕੁਛ ਨਾ ਕੁਝ ਲਗਾਤਾਰ ਜਿ ਫਿਕਰਾ ਜ਼ਿਕਰ ਕਰ ਰਹੀ थी ਪ੍ਰਧਾਨ ਜੀ ਆਏ ਕਰੇ ਮੁਲਾਕਾਤ ਦਾ ਉਹਨਾਂ ਨੇ ਜ਼ਿਕਰ ਕੀਤਾ ਹੋਗਾ ਨਹੀਂ ਕਿ ਮੈਨੂੰ ਕੋਈ ਭਾਲ ਨਹੀਂ ਆਈ ਲੱਗਦਾ ਸਰ ਕਿਤੇ ਨਾ ਕਿਤੇ ਦੂਰ ਹੀ ਦੇਖੋ ਜੀ ਗੱਲ ਇਹ ਹੈ ਸਾਡਾ ਆਪਣਾ ਪਰਿਵਾਰ ਹੈ ਸਾਡੀ ਪਰਿਵਾਰਿਕ ਗੱਲ ਹੈ ਸੁਪਰ ਪਰਿਵਾਰ ਦੀ ਗੱਲ ਜਦੋਂ ਬਾਜ਼ਾਰ ਚ ਜਾਂਦੀ ਹੈ ਔਰ ਮੀਡੀਆ ਤੇ ਜਾਂਦੀ ਹੈ ਉਹ ਅੱਛੀ ਗੱਲ ਨਹੀਂ ਸੋ ਮੇਰੇ ਤੇ ਕੋਈ ਮੇਰੀ ਟਿੱਪ ਟਿੱਪਣੀ ਨਹੀਂ ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੋਣ ਹੈ ਉਹ ਕਿਦਾਂ ਜਿੱਤਦੇ ਹਾਂ ਤੇ ਕਿਵੇਂ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ 17000 ਦੇ ਲਗਭਗ ਮੈਂ ਬੀਜੇਪੀ ਤੋਂ ਹਾਰਿਆ ਸੀ ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜੇਪੀ ਤੂੜ ਚਟੌਣੀ ਤੇ ਜਮਾਨਤ ਜਬਤ ਕਰੋ ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੀ ਪਰਸੈਂਟ ਆ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ ਕਾਂਗਰਸ ਜਿੱਤੇਗੀ ਲੇਕਿਨ ਬੀਜੇਪੀ ਦਾ ਸੋਫੜਾ ਸਾਫ ਕਰ ਦਿੰਨੇ ਹੈ ਸੋਰੀ ਲੁਧਿਆਣੇ ਸ਼ਹਿਰ ਚ ਸਰ ਜਿਹੜੀ ਇੱਕ ਝੂਠਾ ਦੀ ਗੱਲ ਪੀਂ ਜਾ ਰਹੀ ਆ ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਸੇ ਪ੍ਰਧਾਨ ਤੁਸੀਂ ਕਿਵੇਂ ਲੇ ਸਰ ਬਿਲਕੁਲ ਇੱਕ ਝੂਠਾ ਜਿਸ ਦਿਨ ਚੋਣ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਤੁਹਾਨੂੰ ਪਤਾ ਲੱਗੇਗਾ ਮੈਂ ਬੈਸ ਸਾਹਿਬ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ so, 100% ਅਸੀਂ ਸਾਰੇ ਜਾਣੇ ਇਕੱਠੇ ਆ ਸਾਡਾ ਪਰਿਵਾਰ ਇਕੱਠਾ ਹੈ ਕੋਈ ਕਿੰਤੂ ਪ੍ਰਤੂ ਨਹੀਂ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਆ ਤੇ ਉਹ ਟੈਲੀਵਿਜ਼ਨਾਂ ਤੇ ਤੁਹਾਨੂੰ ਕਦੇ ਦੱਸੀਦੇ ਆ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾ ਦੀ ਜਦੋਂ ਗੱਲ ਆਈ ਉਦੋਂ ਕਿਵੇਂ ਪ੍ਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ ਜਦੋਂ ਸਾਡੀ ਗੱਲ ਨੂੰ ਪੈ ਜੂਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਆ ਗੁੱਸਾ ਮਾੜਾ ਮੁੱਟਾ ਤਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਨਜ਼ਰ ਨਹੀਂ ਆਏ ਇਲੈਕਸ਼ਨ ਲੜ ਰਹੀ ਸੀ ਜੀ ਤੁਸੀਂ ਕਹੋਗੇ ਉੱਥੇ ਫਲਾਣਾ ਬੰਦਾ ਨਹੀਂ ਨਜ਼ਰ ਆਇਆ ਜੀ ਤੁਸੀਂ ਕਹੋਗੇ ਉੱਥੇ ਹੈ ਮੀ ਸਾਹਿਬ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਵੋਟਾਂ ਕਟੀਆਂ ਜਾ ਰਹੀਆਂ ਉੱਥੇ ਲਿਖਿਆ ਹੋਇਆ ਕਾਂਗਰਸ ਦੇ ਅਜ ਕਿਤਾ ਪਤਾ ਨਹੀਂ ਹੋ ਰਿਹਾ ਬਾਰੇ ਐਕਚੁਅਲੀ ਟੂ ਬੀ ਵੈਰੀ ਓਨੈਸਟ ਮੈਂ ਹਰ ਚੀਜ਼ ਨੂੰ ਕੋ ਉਪਰਤਾਲ ਕਰਦਾ ਤੇ ਫਿਰ ਉਹਰੇ ਟਿਪਟਪੀ ਨਹੀਂ ਕਰਨਾ ਪਰ ਹਾਂ ਐਸਾ ਸਿਲਸਿਲਾ ਭਾਜਪਾ ਚ ਚਲਾਉਂਦੀ ਹੈ ਇਹਨਾਂ ਨੇ ਮਹਾਰਾਸ਼ਟਰ ਚ ਸਾਡੀਆਂ ਉੱਥੇ ਵੋਟਾਂ ਕੱਟੀਆਂ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ ਚ ਬਣਾ ਦਿੱਤੇ ਗਏ ਸੋ ਇਸ ਵਾਰੀ ਇਹੋ ਜੀਆਂ ਜਿਹੜੀਆਂ ਸਾਜ਼ਿਸ਼ ਹੈ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਰਾਜ ਸਕਦੀ ਹੈ ਸਾਨੂੰ ਕਿਉਂਕਿ ਇਲੈਕਸ਼ਨ ਕਮਿਸ਼ਨ ਭਾਜਪਾ ਦੇ ਅੰਡਰ ਹੈ ਇਹ ਉਹਨੀਆਂ ਪੁੱਜੀਆਂ ਚਲਾਉ ਚੱਲ ਸਕ ਸਰ ਕਿਸਾਨ ਵਿਰੋਧ ਕਰ ਰਹੇ ਨੇ ਵਿਧਾਇਕਾਂ ਦਾ ਮੰਤਰੀਆਂ ਦਾ ਇਸ ਟੀਮ ਨੂੰ ਤੁਸੀਂ ਕੀ ਕਹਿੰਦੇ ਹੋ ਕਿਸਾਨ ਖੰਡ ਪਉਣ ਵਿਧਾਇਕ ਜੋ ਉਹਨਾਂ ਦਾ ਹਾਲ ਕੀਤਾ ਹੈ ਜੋ ਭਾਜਪਾ ਦੇ ਕਹਿਣ ਤੇ ਕਿਸਾਨਾਂ ਦੀ ਕੁੱਟਮਾਰ ਹੋਈ ਹੈ ਜੋ ਅਮਿਤ ਸ਼ਾਹ ਦੇ ਇਸ਼ਾਰੇ ਤੇ ਭਗਵਨ ਸਿੰਘ ਮਾਨਹੂੜਾ ਨੇ ਚੀਫ ਮਿਨਿਸਟਰ ਸਾਹਿਬ ਜੀ ਨੇ ਕੀਤਾ ਹੈ ਉਹ ਬੇहद ਗਲਤ ਹੈ